ਲੱਗਦਾ ਨਹੀਂ ਕਿ ਇਸ ਵੇਲੇ ਪਾਰਟੀ ਜਿਹੜੀ ਹੈ ਵੇਰਕੇ ਵਿੱਚ ਕਾਫੀ ਯਤੀਮਾਂ ਵਾਂਗੂ ਘੁੰਮ ਰਹੀ ਹੈ?
ਬਿਲਕੁਲ ਜੀ, ਜਦੋਂ ਕੋਈ ਸਿਰ ਤੇ ਖਸਮ ਹੀ ਨਹੀਂ ਹੈਗਾ ਤੇ ਪਾਰਟੀ ਦੇ ਇੱਧਰ ਉੱਧਰ ਘੁੰਮਣੇ ਆ ਜੀ, ਫਿਰ ਕੀ ਕਰਨਗੇ?
ਨਵਜੋਤ ਸਿੰਘ ਸਿੱਧੂ ਦੇ ਗੈਰ ਹਾਜ਼ਰ ਹੋਣ ਕਰਕੇ, ਮੈਡਮ ਸਿੱਧੂ ਦੇ ਬਿਮਾਰ ਹੋਣ ਕਰਕੇ, ਉਹਨਾਂ ਗੈਰ ਹਾਜ਼ਰ ਹੋਣ ਕਰਕੇ ਕੁਝ ਅਖੌਤੀ ਲੀਡਰਾਂ ਨੇ ਇਸ ਟਿਕਟ ਨੂੰ, ਜਿਹੜੀ ਸਾਡੇ ਦਾਅਵੇਦਾਰ ਸੀ, ਇਹਨਾਂ ਦਾ ਨਾਂ ਨੱਪ ਕੇ ਤੇ ਕੋਈ ਬਾਹਰੋਂ ਲਿਆ ਕੇ ਦਾਅਵੇਦਾਰ ਤੇ ਉਹਨੂੰ ਇਹਨਾਂ ਨੇ ਰਾਜਾ ਜੀ ਨੂੰ ਜਾ ਕੇ ਦਿਖਾਇਆ ਵੀ ਇਹਨੂੰ ਟਿਕਟ ਦੇ ਦਿਓ। ਉਹਦੀ ਟਿਕਟ ਜਿਹੜੀ ਆ ਰਾਜਾ ਜੀ ਨੂੰ ਗੁੰਮਰਾਹ ਕਰਕੇ ਲਿਆਂਦੀ ਗਈ।
ਨਵਜੋਤ ਸਿੰਘ ਸਿੱਧੂ ਜਿੰਦਾਬਾਦ, ਨਵਜੋਤ ਸਿੰਘ ਸਿੱਧੂ ਜਿੰਦਾਬਾਦ।
ਸਹੀ ਨਾ ਕਰਨਗੇ ਤੇ
ਅੱਜ ਦੀ ਡੇਟ ਦੇ ਵਿੱਚ ਵੀ ਜੇ ਇਹਦੇ ਬਾਰੇ ਨਹੀਂ ਸੋਚਦੇ, ਇਹ ਜਿਹੜੇ ਵਰਕਰ ਦੇ ਤੀਹ ਚਾਲੀ ਚਾਲੀ ਸਾਲ ਤੋਂ ਝੰਡਾ ਫੜ ਕੇ, ਸਾਰੇ ਝੰਡੇ ਵਾਲੇ ਵਰਕਰ ਜੇ ਜਿਹੜੇ ਗ- ਗਲੀਆਂ ਗਲੀਆਂ ਜਾ ਕੇ ਵੋਟਾਂ ਮੰਗਦੇ ਆ, ਇਹ ਕਿਤੇ ਇਹ ਇਹ- ਇਹ- ਇਹਨਾਂ ਨੂੰ ਕੀ ਪੰਜਾਬ ਕਾਂਗਰਸ ਪਾਰਟੀ ਨੂੰ ਕਰਦੀ? ਕਾਂਗਰਸ ਨੇ ਹੁਣ ਲੋਕ ਸਭਾ ਹੁਣ ਲੰਘ ਗਈ ਆ, ਸਭ ਕੁਝ ਕਾਂਗਰਸ ਦੇ ਸਰਮੋਹਰ ਆ।
ਨਗਰ ਨਿਗਮ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਹਰ ਪਾਰਟੀ ਨੇ ਆਪਣੇ ਆਪਣੇ ਜਿਹੜੇ ਨੇ ਯੋਧੇ ਉਹ ਮੈਦਾਨ ਵਿੱਚ ਉਤਾਰ ਦਿੱਤੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ, ਜਿੱਥੇ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਕਿ- ਕਿਤੇ ਨਾ ਕਿਤੇ ਜਿਹੜੀ ਹੈ ਬਿਨਾਂ ਇੰਜਣ ਤੋਂ ਨਜ਼ਰ ਆ ਰਹੀ ਹੈ। ਬਿਨਾਂ ਇੰਜਣ ਤੋਂ ਇਸ ਕਰਕੇ ਨਜ਼ਰ ਆ ਰਹੀ ਹੈ ਕਿ ਇਸ ਦੇ ਜਿਹੜੇ ਇਲਾਕੇ ਦੇ ਜਿਹੜੇ ਇੰਚਾਰਜ ਨੇ, ਹਲਕਾ ਵਿਧਾਇਕ ਨੇ ਜਾਂ ਫਿਰ ਮੈਡਮ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਹੋਣਾਂ ਦੀ, ਉਹ ਬਿਮਾਰ ਚੱਲ ਰਹੇ ਸੀ, ਜਿਸ ਕਰਕੇ ਇਹ ਜਿਹੜਾ ਇਲਾਕਾ ਹੈ ਉਹ ਪਛੜ ਚੁੱਕਾ ਹੈ ਤੇ ਜਿਹੜੇ ਇਸ ਲਈ ਉਹਨਾਂ ਦੇ ਵਰਕਰ ਹੈ ਉਹ ਵੀ ਕਿਤੇ ਨਾ ਕਿਤੇ ਬਿਖਰ ਚੁੱਕੇ ਨੇ। ਪਰ ਜਿਸ ਤਰ੍ਹਾਂ ਅੱਜ ਉਹ ਇਹਨਾਂ ਨੇ ਸਾਬਤ ਕੀਤਾ ਕਿ ਉਹ ਅੱਜ ਵੀ ਕਾਂਗਰਸ ਪਾਰਟੀ ਦੇ ਨਾਲ ਨੇ, ਪਰ ਟਿਕਟ ਦੀ ਵੰਡ ਲੈ ਕੇ ਕਾਫੀ ਉਹਨਾਂ ਦੇ ਵਿੱਚ ਰੰਜ ਹੈ ਕਿ ਉਹਨਾਂ ਦੀ ਜਿਹੜੀ ਟਿਕਟ ਦੀ ਵੰਡ ਹੈ ਉਹ ਗਲਤ ਕੀਤੀ ਗਈ ਹੈ। ਗੱਲ ਕਰ ਲੈਂਦੇ ਹਾਂ ਅਸੀਂ ਇਸ ਵੇਲੇ ਵਰਕਰ ਇਸ ਵੇਲੇ ਵੇਰਕੇ ਦੇ ਮੌਜੂਦ ਨੇ ਸਾਡੇ ਨਾਲ ਔਰ ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਸਭ ਤੋਂ ਪਹਿਲਾਂ ਅਸੀਂ ਜਿਹੜੇ ਦਾਅਵੇਦਾਰ ਨੇ ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਵਿੰਦਰ ਸਿੰਘ ਮੱਲੀ ਜੀ, ਮੈਂ ਜਨਰਲ ਤੋਂ ਆ, ਸਾਡੇ ਐਸਸੀ ਦੇ ਦਾਅਵੇਦਾਰ ਹੈ ਜੀ ਸਰ।
ਹੂੰ ਤੇ ਬਿਲਕੁਲ ਇਹ ਐਸਸੀ ਦੇ ਦਾਅਵੇਦਾਰ ਨੇ, ਪਰ ਗੱਲ ਕਰਾਂਗੇ ਇਸ ਹਲਕੇ ਦੀ ਕਿ ਇਸ ਹਲਕੇ ਦੇ ਵਿੱਚ ਇਹੋ ਜਿਹੀ ਕਿਹੜੀ ਇਸ ਲਈ ਗੱਲ ਰਹਿ ਗਈ ਹੈ ਜਿਸ ਕਰਕੇ ਇਹਨਾਂ ਦੀ ਟਿਕਟ ਦੀ ਵੰਡ ਹੈ ਉਹ ਗਲਤ ਹੋ ਗਈ ਹੈ ਔਰ ਇਹਨਾਂ ਨੇ ਅੱਜ ਇਹ ਮੀਟਿੰਗ ਕੀਤੀ ਹੈ ਔਰ ਮੀਟਿੰਗ ਦੇ ਵਿੱਚ ਕੀ ਮਤਾ ਪਾਸ ਕੀਤਾ ਉਹ ਵੀ ਜਾਣ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਿਹੜਾ ਤੁਸੀਂ ਮੀਟਿੰਗ ਕੀਤੀ ਹੈ, ਕਿਉਂ ਕੀਤੀ ਹੈ?
ਮੈਂ ਮਲਵਿੰਦਰ ਸਿੰਘ ਮੱਲੀ ਜੀ, ਵਾਈਸ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ। ਇਹ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ, ਇਹ ਟਿਕਟ ਦੇ ਵਿਰੋਧ ਚ ਕੀਤੀ ਗਈ ਆ। ਅਸੀਂ ਨਵਜੋਤ ਸਿੰਘ ਸਿੱਧੂ ਦੇ ਗੈਰ ਹਾਜ਼ਰ ਹੋਣ ਕਰਕੇ, ਮੈਡਮ ਸਿੱਧੂ ਦੇ ਬਿਮਾਰ ਹੋਣ ਕਰਕੇ, ਉਹਨਾਂ ਗੈਰ ਹਾਜ਼ਰ ਹੋਣ ਕਰਕੇ ਕੁਝ ਅਖੌਤੀ ਲੀਡਰਾਂ ਨੇ ਇਸ ਟਿਕਟ ਨੂੰ ਜਿਹੜੀ ਸਾਡੇ ਦਾਅਵੇਦਾਰ ਸੀ, ਇਹਨਾਂ ਦਾ ਨਾਂ ਨੱਪ ਕੇ ਤੇ ਕੋਈ ਬਾਹਰੋਂ ਲਿਆ ਕੇ ਦਾਅਵੇਦਾਰ ਤੇ ਉਹਨੂੰ ਇਹਨਾਂ ਨੇ ਰਾਜਾ ਜੀ ਨੂੰ ਜਾ ਕੇ ਦਿਖਾਇਆ ਵੀ ਇਹਨੂੰ ਟਿਕਟ ਦੇ ਦਿਓ। ਉਹਦੀ ਟਿਕਟ ਜਿਹੜੀ ਆ ਰਾਜਾ ਜੀ ਨੂੰ ਗੁੰਮਰਾਹ ਕਰਕੇ ਲਿਆਂਦੀ ਗਈ।
ਤੁਸੀਂ ਬਾਹਰੋਂ ਲਿਆ ਕੇ ਬੰਦੇ ਦੀ ਗੱਲ ਕੀਤੀ ਗਈ ਆ, ਉਹ ਕੌਣ ਨੇ, ਕੀ ਕਰਦੇ ਸੀ, ਪਹਿਲਾਂ ਕੀ ਕਰਦੇ ਸੀ ਤੇ ਹੁਣ ਕੀ ਕਰਦੇ ਨੇ?
ਸਾਨੂੰ ਅੱਜ ਹੀ ਪਤਾ ਲੱਗਾ ਜੀ, ਉਹ ਨੌਕਰੀ ਕਰਦੇ ਹੀ ਹੈ ਇੱਥੋਂ ਵੇਰਕੇ ਦੇ ਨੇ, ਵੇਰਕੇ ਤੋਂ ਬਾਹਰੋਂ ਆਣ ਕੇ ਰਹਿਣ ਡਏ ਆ। ਫਿਰ ਉਹਨਾਂ ਨੇ ਜਦੋਂ ਐਕਟੀਵਿਟੀ ਕੀਤੀ ਆ ਸਿਆਸਤ ਵਿੱਚ, ਉਹਨਾਂ ਨੇ ਸ਼ੁਰੂ ਤੋਂ ਅਕਾਲੀ ਦਲ ਦਾ, ਜਦੋਂ ਮਜੀਠੀਆ ਸਾਹਿਬ ਖਲੋਤੇ ਉਦੋਂ ਅਕਾਲੀ ਦਲ ਦਾ ਉਹਨਾਂ ਨੇ ਸਮਰਥਨ ਕੀਤਾ, ਜਦੋਂ ਔਜਲਾ ਸਾਹਿਬ ਜਿੱਤੇ ਉਦੋਂ ਵੀ ਅਕਾਲੀ ਦਲ ਦਾ ਸਮਰਥਨ ਕੀਤਾ ਜੀ।
ਹੂੰ ਮਤਲਬ ਕਹਿ ਸਕਦੇ ਹਾਂ ਕਿ ਉਹ ਅਕਾਲੀ ਦਲ ਦੇ ਵੋਟਰ ਵੀ ਨੇ, ਸਪੋਰਟਰ ਨੇ ਤੇ ਇਸ ਵੇਲੇ ਇਸ ਟਿਕਟ ਇਸ ਸੀਟ ਦੇ ਉੱਤੇ ਇਸ ਵੇਲੇ ਟਿਕਟ ਲੜਨ ਜਾ ਰਹੇ।
ਹਾਂਜੀ, ਇਹ ਹੈਰਾਨੀ ਵਾਲੀ ਗੱਲ ਜੀ, ਅਸੀਂ ਹੈਰਾਨ ਰਹਿ ਗਏ ਰਾਤੀ ਵੇਖ ਕੇ ਜਦੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਦਾ ਟਿਕਟ ਦਿੱਤੀ ਗਈ ਹੈ ਤੇ ਅਸੀਂ ਪਤਾ ਕੀਤਾ ਵੀ ਕੌਣ ਨੇ ਸੀਮਾ ਦੇਵੀ, ਤੇ ਉਹ ਤੋਂ ਪਤਾ ਲੱਗਾ ਵੀ ਤੇ ਅਕਾਲੀ ਦਲ ਹੈ ਤੇ ਅਸੀਂ ਹੈਰਾਨ ਰਹਿ ਗਏ ਵੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਟਿਕਟ ਦੇ ਦਿੱਤੀ ਗਈ।
ਤੇ ਤੁਸੀਂ ਦੱਸਿਆ ਜਿਵੇਂ ਕਿ ਤੁਸੀਂ ਬਹੁਤ ਪੁਰਾਣੇ ਇੱਥੇ ਵਰਕਰ ਹੋ, ਬੜਾ ਪੁਰਾਣਾ ਇੱਥੇ ਤੁਸੀਂ ਕੰਮ ਕੀਤਾ ਵਾ, ਫਿਰ ਕਿਸ ਤਰ੍ਹਾਂ ਤੁਸੀਂ ਨਜ਼ਰਅੰਦਾਜ਼ ਕਿਸ ਤਰ੍ਹਾਂ ਕਰ ਦਿੱਤਾ ਪਾਰਟੀ ਨੇ ਤੁਹਾਨੂੰ?
ਨਜ਼ਰਅੰਦਾਜ਼ ਸਾਨੂੰ ਵੀ ਕੀਤਾ ਜੀ, ਸਾਡੇ ਨਾਲ ਸਾਡੇ ਐਸੀ ਭਾਈਚਾਰਾ ਸੀ, ਐਸੀ ਟਿਕਟ ਸੀ, ਲੇਡੀ ਐਸੀ, ਉਹ ਸਾਰਿਆਂ ਨੂੰ ਕੀਤਾ ਜੀ। ਸਾਰੇ ਹੀ ਬਹੁਤ ਜ਼ਿਆਦਾ ਮਿਹਨਤੀ ਆ, ਲਾਲੀ ਭਾਜੀ ਆ, ਬੂਰਾ ਜੀ ਆ, ਸਾਡੇ ਬੋਬੀ ਭਗਤ ਜੀ ਆ ਜਿਹੜੇ ਦਾਅਵੇਦਾਰ ਸੀ, ਸ਼ਿਵਾਨੀ ਭਗਤ ਆ, ਇਹ ਛੇ ਦਾਅਵੇਦਾਰ ਸੀ ਸਾਡੀ ਜਿਹੜੀ ਲਿਸਟ ਕਲੀ ਉਹ ਤੇ ਗਈ ਨਹੀਂ ਜੀ।
ਹੂੰ
ਉਹ ਤੇ ਰਾਜਾ ਜੀ ਤੱਕ ਸਿਰਫ ਉਹਦੀ ਲਿਸਟ ਉਹਨੂੰ ਗਾੜੀ ਚਿਹਰਾ ਬਣਾ ਕੇ ਪੇਸ਼ ਕਰ ਦਿੱਤਾ ਗਿਆ।
ਕਾਰਨ ਕੀ ਰਿਹਾ? ਹਲਕਾ ਇੰਚਾਰਜ ਮਾੜਾ ਰਿਹਾ ਜਾਂ ਫਿਰ ਤੁਹਾਡਾ ਜਿਹੜਾ ਮੋਢੀ ਆ ਉਹ ਮਾੜਾ ਰਿਹਾ ਜਿਹਨੇ ਅਹ, ਰਾਜਾ ਵੜਿੰਗ ਤੱਕ ਤੁਹਾਡੀ ਆਵਾਜ਼ ਨਹੀਂ ਪਹੁੰਚਾਈ?
ਵੇਖੋ ਜੀ, ਅਸੀਂ ਤੇ ਅੰਮ੍ਰਿਤਸਰ ਜਿਹੜੀ ਟੀਮ ਬਣੀ ਸੀ ਉਹਨਾਂ ਤੱਕ ਆਪਣੀ ਲਿਸਟ ਦੇ ਆਏ ਹਾਂ, ਮੈਡਮ ਸਿੱਧੂ ਨੂੰ ਦੇ ਆਏ ਹਾਂ। ਅੱਗੇ ਜਿਹੜੇ ਮੈਡਮ ਬਿਮਾਰ ਹੋਣ ਕਰਕੇ ਨਾ ਉਹ ਚੰਡੀਗੜ੍ਹ ਨਹੀਂ ਜਾ ਸਕੇ, ਅੱਗੇ ਕਿਹੜੇ ਬੰਦੇ ਨੇ ਕੀ ਕੀਤਾ ਇਹ ਤੇ ਰਾਜਾ ਜੀ ਨੂੰ ਪਤਾ ਹੋਊ ਜਾਂ ਜੇ ਬੰਦੇ ਨੇ ਗਲਤ ਕੰਮ ਕਰਾਇਆ ਉਹਨੂੰ ਪਤਾ ਹੋਊ।
ਤੇ ਹੁਣ ਟਿਕਟ ਅਨਾਉਂਸ ਹੋ ਚੁੱਕੀ ਆ, ਵੋਟਾਂ ਲਾਗੇ ਆ ਚੁੱਕੀਆਂ ਨੇ, ਤੇ ਕਿਸ ਤਰ੍ਹਾਂ ਹੁਣ ਤੁਹਾਡੀ ਅਗਲੀ ਕੀ ਰਣਨੀਤੀ ਹੈ?
ਅੱਜ ਦਾ ਦਿਨ ਹੈ ਜੀ, ਅੱਜ ਸ਼ਾਮਾਂ ਤੱਕ ਮੀਟਿੰਗ ਹੋ ਰਹੀ ਹੈ ਜੀ। ਅਸੀਂ ਦੇਖ ਕਹਾਂਗੇ ਰਾਜਾ ਜੀ ਨੂੰ ਵੀ ਟਿਕਟ ਜਿਹੜੀ ਆ ਇਹਨੂੰ ਆਪਣਾ ਬਦਲਿਆ ਜਾਵੇ ਤੇ ਵਿਚਾਰ ਕੀਤਾ ਜਾਵੇ, ਸਾਡੇ ਐਸੀ ਭਾਈਚਾਰੇ ਦੇ ਦਾਅਵੇਦਾਰ ਆ ਚੰਗੇ ਜਿਹੜੇ ਮਿਹਨਤੀ, ਉਹਨਾਂ ਚੋਂ ਕਿਸੇ ਨੂੰ ਟਿਕਟ ਦਿੱਤੀ ਜਾਵੇ।
ਤੇ ਬਿਲਕੁਲ ਹੋਰ ਵੀ ਵਰਕਰ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਸੀਟ ਦੇ ਉੱਤੇ ਸੇਵਾ ਕੀਤੀ ਹੈ। ਤੁਸੀਂ ਜਦੋਂ ਦੀ ਜਵਾਨੀ ਤੁਹਾਡੀ ਛਾਈ ਆਈ, ਉਸ ਤੋਂ ਬਾਅਦ ਹੀ ਦਰੀਆਂ ਵਿਛਾਈਆਂ, ਝੰਡੇ ਚੁੱਕੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿੰਨੀਆਂ ਵੀ ਗੱਲਾਂ ਕੀਤੀਆਂ ਤੁਸੀਂ ਬਿਲਕੁਲ ਸਹੀ ਕੀਤੀਆਂ। ਮੈਂ ਤੇ ਆਪਣੀ ਜਵਾਨੀ ਸਾਰੀ ਕਾਂਗਰਸ ਦੇ ਨਾਂ ਕੀਤੀ ਆ। ਮੈਂ ਨਹੀਂ ਵੇਖਿਆ ਵੀ ਮੇਰੀ ਜਵਾਨੀ ਕਿੱਥੇ ਆਈ ਤੇ ਕਿੱਥੇ ਗਈ ਆ। ਤੇ ਮੈਂ ਅੱਜ ਚਲੋ ਇਹ ਸਾਰੇ ਜਿੰਨੇ ਵੀ ਸਾਡੇ ਭਰਾ ਬੈਠੇ ਆ, ਸਾਡੀ ਮੀਟਿੰਗ ਹੋਈ ਅੱਜ ਕਾਂਗਰਸ ਪਾਰਟੀ ਦੀ। ਪਾਰਟੀ ਆ ਸਾਡੀ ਜਿਹੜੀ ਵੇਰਕੇ ਦੇ ਜਿੰਨੇ ਵੀ ਯੋਧੇ ਆ ਨਾ ਅੱਜ, ਉਹ ਸਾਰੇ ਆਪਾਂ ਇੱਥੇ ਇਕੱਠੇ ਹੋਏ ਆ ਕਾਂਗਰਸੀ। ਇਹਨਾਂ ਦੇ ਵਿੱਚੋਂ ਉਹ ਕੋਈ ਵੀ ਐਸਾ ਬੰਦਾ ਨਹੀਂ ਹੋਣਾ ਜਿਹੜਾ ਕਿਤੇ ਇੱਕ ਰੁਪਈਏ ਤੇ ਵੀ ਕਿਤੇ ਗਾਂਹ ਹੁੰਦਾ ਹੋਵੇ। ਇਹ ਜਿੱਥੇ ਵੀ ਕਾਂਗਰਸ ਪਾਰਟੀ ਨੇ ਜਿੱਥੇ ਵੀ ਡਿਊਟੀ ਡਿਊਟੀ ਲਾਈ ਆ ਨਾ, ਉਹ ਡਿਊਟੀ ਦੇ ਉੱਤੇ ਜੇ ਪੰਜਾਹ ਪਰਸੈਂਟ ਕੰਮ ਕਰਨ ਨੂੰ ਕਿਹਾ ਤੇ ਆਪਾਂ ਦੋ ਸੌ ਪਰਸੈਂਟ ਕੰਮ ਕੀਤਾ ਉੱਥੇ।
ਇਹ ਕਾਂਗਰਸ ਦੇ ਉਹ ਯੋਧੇ ਆ ਵੀ ਆਪਾਂ ਦੱਸ ਹੀ ਨਹੀਂ ਸਕਦੇ, ਜਿੱਥੇ ਜਿੱਥੇ ਵੀ ਕੰਮ ਕੀਤਾ ਕਾਂਗਰਸ ਪਾਰਟੀ ਦਾ, ਉੱਥੇ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਤੇ ਆਪਾਂ ਅੱਜ ਕਾਂਗਰਸ, ਚਲੋ ਇਹ ਜਿਹੜੀ ਹੈ ਸਾਡੀ ਸੀਟ ਸੀਗੀ ਐਸੀ, ਅਸੀਂ ਸਾਰੇ ਭਰਾ ਇਕੱਠੇ ਹੋਏ ਹਾਂ। ਚਲੋ ਜਿੰਨੇ ਵੀ ਜਾਣੇ, ਸਾਡੇ ਵਿੱਚ ਕੋਈ ਇਹੋ ਜਿਹੀ ਲੜਾਈ ਨਹੀਂ ਹੈਗੀ, ਅਸੀਂ ਸਾਰੇ ਇਕੱਠੇ ਆ। ਅਸੀਂ ਇਕੱਠੇ ਹੋ ਕੇ ਸਾਡਾ ਪਹਿਲਾਂ ਵੀ ਇਹੋ ਵਿਚਾਰ ਸੀ ਵੀ ਜਿੰਨੂੰ ਵੀ ਮਿਲ ਗਈ ਆ ਨਾ ਸੀਟ, ਆਪਣਾ ਆਪਣਾ ਜ਼ੋਰ ਲਾਓ, ਜਿਹਨੂੰ ਸੀਟ ਮਿਲਦੀ ਆ ਆਪਾਂ ਸਾਰੇ ਭੈਣ ਭਰਾ ਉਹਨੂੰ ਉਹਦੀ ਮਦਦ ਕਰਾਂਗੇ, ਮਦਦ ਕਰਕੇ ਉਹ ਜਿੱਤਾਂਗੇ ਤੇ ਜਿੱਤ ਕੇ ਉਹ ਜਿਹੜੀ ਸੀਟ ਆ ਆਪਾਂ ਹਾਈ ਕਮਾਂਡ ਦੀ ਝੋਲੀ ਪਾਉਣੀ ਆ। ਤੇ ਚਲੋ ਗੱਲ ਇਹ ਆ ਵੀ ਸਾਨੂੰ ਅੱਜ ਪਤਾ ਲੱਗਾ ਜਦੋਂ ਕੱਲ ਵੀ ਇਹ ਜਿਹੜਾ ਅਹ, ਟਿਕਟਾਂ ਅਨਾਉਂਸ ਹੋਈਆਂ ਜਦੋਂ, ਤੇ ਉਦੋਂ ਪਤਾ ਲੱਗਾ ਵੀ ਇੱਕ ਪੈਰਾਸ਼ੂਟ ਰਾਹੀਂ ਇੱਕ ਬੰਦਾ ਉੱਠ ਕੇ ਤੇ ਸਾਡੇ ਵੇਰਕੇ ਦੇ ਵਿੱਚ ਟਿਕਟ ਲੈ ਆਇਆ, ਤੇ ਬੜਾ ਮਨ ਨੂੰ ਦੁੱਖ ਲੱਗਾ ਤੇ ਵੀ ਇਹ ਗੱਲਾਂ ਜਿਹੜੀਆਂ ਵਾ ਵੇਖੋ ਇਹ ਸਹੀ ਨਹੀਂ ਲੱਗਦੀਆਂ। ਦੂਜੀ ਗੱਲ ਇਹ ਆ ਵੀ ਉਹ ਬੰਦਾ ਵੇਖੋ ਕੌਣ ਆ, ਉਹ ਕਾਂਗਰਸ ਪਾ- ਆਪਣਾ ਕ- ਅਕਾਲੀ ਦਲ ਦਾ ਨੁਮਾਇੰਦਾ ਵਾ। ਵੇਖੋ ਅਕਾਲੀ ਦਲ ਨੂੰ ਵੇਖੋ ਕੋਈ ਮੂੰਹ ਨਹੀਂ ਲਾਉਣ ਡਿਆ ਤੇ ਸਾਡੇ ਬੰਦੇ ਉਹਨੂੰ ਟਿਕਟਾਂ ਦਿੰਦੇ ਆ, ਕਿੱਡੀ ਮਾੜੀ ਗੱਲ ਆ। ਤੇ ਬਾਕੀ ਚਲੋ ਜੇ ਉਹਨੂੰ ਟਿਕਟ, ਆਪਾਂ ਆਪਾਂ ਰੱਜ ਕੇ ਵਿਰੋਧ ਕਰਨ ਡਏ ਉਹਦਾ। ਅੱਜ ਵੀ ਆਪਾਂ ਕਹਿੰਦੇ ਆ, ਆਪਾਂ ਹੱਥ ਜੋੜ ਕੇ ਬੇਨਤੀ ਕਰਨ ਡਏ ਆਪਣੇ ਹਾਈ ਕਮਾਂਡ ਕਰੀ ਵੀ ਇਹ ਜਿਹੜਾ ਜਿਹੜਾ ਫੈਸਲਾ ਲਿਆ ਵਾ ਇਹਨੂੰ ਦੁਬਾਰਾ ਚੰਗੇ ਤਰੀਕੇ ਨਾਲ, ਸਹੀ ਤਰੀਕੇ ਨਾਲ ਵੇਖਣ ਤੇ ਜਿਹਨੂੰ ਬਣਦੀ ਆ ਟਿਕਟ ਉਹਨੂੰ ਦੇਣ। ਅਸੀਂ ਹਾਈ ਕਮਾਂਡ ਦਾ ਬਹੁਤ ਸਵਾਗਤ ਕਰਦੇ ਆ ਵੀ ਅੱਜ ਵੀ ਆਪਾਂ ਹਾਈ ਆਪਾਂ ਕਾਂਗਰਸ ਪਾਰਟੀ ਦੇ ਨਾਲ ਆ। ਅਜੇ ਤੱਕ ਆਪਾਂ ਕਾਂਗਰਸ ਪਾਰਟੀ ਦਾ ਕੋਈ ਵਿਰੋਧ ਨਹੀਂ ਕੀਤਾ। ਚਲੋ ਗਲਤੀਆਂ ਹੋ ਜਾਂਦੀਆਂ ਵਾ, ਆਪਾਂ ਗਲਤੀਆਂ ਇਹ ਕਾਂਗਰਸ ਪਾਰਟੀ ਨੂੰ ਇਹ ਸੁਧਾਰਨੀ ਚਾਹੀਦੀ ਗਲਤੀ, ਜਿਹਦਾ ਮਨ ਦਾ ਮਾਣ ਆ ਨਾ ਉਹਨੂੰ ਇਹ ਦੇਣੀ ਚਾਹੀਦੀ ਟਿਕਟ। ਅਸੀਂ ਕਾਂਗਰਸ ਪਾਰਟੀ ਦੇ ਨਾਲ ਆ।
ਅਗਰ ਸੁਧਾਰ ਨਾ ਕੀਤਾ ਤੇ ਵਿਰੋਧ ਕਰੋਗੇ?
ਬਿਲਕੁਲ ਬਿਲਕੁਲ ਜੀ, ਬਣਦਾ। ਆਪਾਂ ਸਾਰੇ ਜਿੰਨੇ ਇੱਥੇ ਕਾਂਗਰਸੀ ਆਪਾਂ ਬੈਠੇ ਆ, ਆਪਾਂ ਸਾਰੇ ਜਾਣੇ ਵਿਚਾਰ ਕਰਾਂਗੇ ਤੇ ਜੇ ਸਾਡਾ ਕੋਈ ਭੈਣ ਭਰਾ ਇਹ ਚੀਜ਼ ਨੂੰ ਕਹੂਗਾ ਵੀ ਆਪਾਂ ਇਹਦਾ ਕੰਮ ਜੇ ਆਪਾਂ ਆਜ਼ਾਦ ਉਮੀਦਵਾਰ ਲੜ ਕੇ ਜੇ ਲੜਾਂਗੇ ਤੇ ਫਿਰ ਜਿੱਤ ਕੇ ਵੀ ਵਿਖਾਵਾਂਗੇ। ਫਿਰ ਆਪਾਂ ਜਿੱਤ ਕੇ ਵਿਖਾਵਾਂਗੇ ਵੀ ਸਾਡੀ ਜਿਹੜੀ ਵੇਰਕੇ ਦੀ ਕਾਂਗਰਸ ਦੀ ਟੀਮ ਆ ਕਿੱਡੀ ਤਗੜੀ ਆ ਤੇ ਨਾਲੇ ਕਿੰਨਾ ਬਲ ਆ ਇਹਨਾਂ ਦੇ ਵਿੱਚ, ਏਕਤਾ ਦਾ ਬਲ, ਇਹ ਦੱਸਾਂਗੇ ਆਪਾਂ ਵੀ ਕਿੰਨੀ ਕਾਂਗਰਸ ਪਾਰਟੀ ਮਜ਼ਬੂਤ ਆ।
ਬਿਲਕੁਲ, ਇਹ ਸਬੂਤ ਹੈ ਜੀ ਵਰਕਰਾਂ ਦਾ ਜਨੂਨ ਹੈ ਜਿਹੜਾ ਬੋਲ ਰਿਹਾ ਇਸ ਵੇਲੇ, ਕਿਉਂਕਿ ਉਹਨਾਂ ਨੇ ਲੰਬੇ ਸਮੇਂ ਕਾਫੀ ਸੇਵੀ ਪਾਰਟੀ ਦੀ ਸੇਵਾ ਕੀਤੀ, ਇਲਾਕੇ ਦੀ ਸੇਵਾ ਕੀਤੀ ਹੈ, ਇਹ ਉਹ ਸੇਵਾ ਬੋਲ ਰਹੀ ਹੈ। ਤੇ ਸਾਡੇ ਨਾਲ ਹੋਰ ਵੀ ਵਰਕਰ ਮੌਜੂਦ ਨੇ। ਅਹ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਠੇਕੇਦਾਰ ਸੁਭਾਸ਼ ਰਾਏ ਲਾਲੀ।
ਲਾਲੀ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਵੰਡ ਹੋਈ ਹੈ ਉਸ ਵੰਡ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੰਡ ਬਿਲਕੁਲ ਗਲਤ ਹੋਈ ਹੈ ਜੀ। ਅਸੀਂ ਅਹ, ਇਹ- ਇਸ ਇਹ ਜਿਹੜੀ ਵਾਰਡ ਹੈ, ਵਾਰਡ ਨੰਬਰ ਉੱਨੀ, ਐਸਸੀ ਲੇਡੀ ਰਿਜ਼ਰਵ ਹੈ ਜੀ। ਅਸੀਂ ਤੀਹ ਦੀ ਪੈਂਤੀ ਪੈਂਤੀ ਸਾਲ ਤੋਂ ਵਰਕ ਵੀ ਕਰ ਰਹੇ ਹਾਂ ਔਰ ਜਿੱਦਾਂ ਸਾਡੇ ਅਹ, ਬਲਵਿੰਦਰ ਸਿੰਘ ਮੱਲੀ ਜੀ, ਕੇਬੀ ਸਾਹਿਬ, ਕੇਬੀ ਭਾਜੀ ਜਦ ਇਹ ਇਹਨਾਂ ਨੇ ਜਿੱਦਾਂ ਦੱਸਿਆ ਵੀ ਅਸੀਂ ਪੰਜ ਛੇ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਆਪਣੇ ਦਾਅਵੇਦਾਰੀ ਠੋਕੀ। ਸਾਡੇ ਪੰਜਾਂ ਛੇਆਂ ਦੀ ਲਿਸਟ ਗਈ ਹੈ। ਸਾਰੀ ਲਿਸਟ ਨੂੰ ਅੱਖੋਂ ਇਗਨੋਰ ਕਰਕੇ ਇੱਕ ਨਵਾਂ ਲੀਡਰ ਜਿਹੜਾ ਕਿ ਦਸ ਦਿਨ ਪਹਿਲਾਂ ਅਕਾਲੀ ਦਲ ਛੱਡ ਕੇ ਕਾਂਗਰਸ ਚ ਆਇਆ, ਉਹਨੂੰ ਟਿਕਟ ਦਿੱਤੀ ਗਈ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ ਜੀ।
ਵਿਰੋਧ ਅਗਰ ਤੁਸੀਂ ਕਹਿੰਦੇ ਵਿਰੋਧ ਕਰਾਂਗੇ, ਅਗਰ ਤੁਹਾਡੀ ਇਸ ਵੰਡ ਦੇ ਉੱਤੇ ਦੁਬਾਰਾ ਧਿਆਨ ਨਾ ਦਿੱਤਾ ਗਿਆ ਜਾਂ ਫਿਰ ਸੋਧ ਨਾ ਕੀਤੀ ਗਈ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਸਾਡੀ ਅਗਲੀ ਅਗਲੀ ਰਣਨੀਤੀ, ਜਿੱਦਾਂ ਸਾਡੇ ਸਾਰੇ ਕਾਂਗਰਸੀ ਵਰਕਰ ਲੀਡਰ ਸਾਰੇ ਇਕੱਠੇ ਹੋਏ ਆ, ਇਹਨਾਂ ਨਾਲ ਸਲਾਹ ਕਰਕੇ, ਵਿਚਾਰ ਵਟਾਂਦਰਾ ਕਰਕੇ ਇੱਕ ਇਹਨਾਂ ਸਾਰਿਆਂ ਵਿੱਚੋਂ ਇੱਕ ਆਜ਼ਾਦ ਕੈਂਡੀਡੇਟ ਖੜਾ ਕਰਾਂਗੇ ਔਰ ਉਹਨੂੰ ਹਰ ਪੱਖੋਂ ਦੀ ਸਪੋਰਟ ਕਰਕੇ ਉਹਨੂੰ ਜਿਤਾਵਾਂਗੇ।
ਬਿਲਕੁਲ, ਤਾਂ ਇਹ ਸੀ ਅੰਮ੍ਰਿਤਸਰ ਦੇ ਵੇਰਕਾ ਹਲਕੇ ਦੇ ਜਿਹੜੇ ਕੈਂਡੀਡੇਟ ਕਾਂਗਰਸ ਪਾਰਟੀ ਤੋਂ, ਜਿਹੜੇ ਕਿ ਇਸ ਵੇਲੇ ਵਿਰੋਧ ਕਰ ਰਹੇ ਸੀਗੇ ਕਿ ਉਹ ਜਿਹੜੇ ਹੈ ਅ, ਇਸ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਆਜ਼ਾਦ ਉਮੀਦਵਾਰ ਵੀ ਖੜਾ ਕਰ ਸਕਦੇ ਨੇ ਔਰ ਆਜ਼ਾਦ ਉਮੀਦਵਾਰ ਨੂੰ ਜਿਤਾ ਵੀ ਸਕਦੇ ਨੇ। ਅ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਰ ਮਸਤਰਾਮ ਜੀ ਹਾਂ। ਮੈਂ ਉੱਨੀ ਸੌ ਅੱਸੀ ਦੇ ਵਿੱਚੋਂ ਕਾਂਗਰਸ ਪਾਰਟੀ ਸੇਵਾ ਕਰ ਰਿਹਾ। ਸਰਦਾਰ ਸਰਦਾਰ ਦਰਬਾਰਾ ਸਿੰਘ ਜੀ ਪ੍ਰਧਾਨ ਰਹੇ ਪੰਜਾਬ ਦੇ, ਉਸ ਤੋਂ ਬਾਅਦ ਬੇਅੰਤ ਸਿੰਘ ਜੀ, ਜਿੰਨੇ ਵੀ ਪ੍ਰਧਾਨ ਆਇਆ, ਠੀਕ ਹੈ, ਮੇਰੀ ਸਾਰੀ ਨੌਲੇਜ ਦੇ ਵਿੱਚ ਆਇਆ। ਜਦੋਂ ਕਿ ਕਾਂਗਰਸ ਪਾਰਟੀ ਨੂੰ ਸਾਰੇ ਛੱਡ ਕੇ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਛੱਡ ਕੇ ਸਾਰੇ ਤੇ ਅਕਾਲੀ ਦਲ ਨੇ ਬਾਈਕਾਟ ਕੀਤਾ ਸੀ, ਤੇ ਜਦੋਂ ਗੋਲੀਆਂ ਮਾਰਦੀ ਉਦੋਂ ਕਾ- ਜਿਹੜਾ ਟਿਕਟਾਂ ਤੇ ਕਿੱਥੇ ਹੀ ਲੋਕ, ਕਿਸੇ ਨੂੰ ਪਤਾ ਹੀ ਜਿਹਦਾ ਕਿ ਅਸੀਂ ਕਿੱਥੇ ਆ। ਉਹਦੇ ਬਾਅਦ ਦੀਆਂ ਗੋਲੀਆਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਬਣੇ, ਅਸੀਂ ਉਹਦਾ ਸਾਥ ਦਿੱਤਾ। ਅੱਜ ਇਸੇ ਵਾਰਡ ਦੇ ਵਿੱਚ ਅੱਜ ਐਸੀ ਸੀਟ ਹੋਈ ਉੱਨੀ ਨੰਬਰ ਵਾਰਡ ਦੀ, ਅਸੀਂ ਦਾਅਵੇਦਾਰੀ ਕੀਤੀ ਹੈ ਕਿ ਸਾਨੂੰ ਇਸ ਚੀਜ਼ ਦੀ ਸੇਵਾ ਦਾ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਸਾਡੇ ਨਵਜੋਤ ਕੌਰ ਸਿੱਧੂ ਜਿਹੜੇ ਹਲਕੇ ਦੇ ਇੰਚਾਰਜ ਸੀ ਨਵਜੋਤ ਕੌਰ ਸਿੱਧੂ ਜੀ, ਉਹਨਾਂ ਦੀ ਗੈਰ ਹਾਜ਼ਰੀ ਟਿਕਟਾਂ ਦੀ ਵੰਡ ਕੀਤੀ ਗਈ ਆ। ਸਾਡਾ ਬਣਦਾ ਸਾਨੂੰ ਨਹੀਂ ਦਿੱਤਾ ਗਿਆ। ਅਸੀਂ ਵਾਰਡ ਨੰਬਰ ਉੱਨੀ ਦੀ ਕਾਂਗਰਸ ਕਮੇਟੀ ਜਿਹੜੀ ਵੇਰਕਾ ਦੀ ਹੈਗੀ ਆ, ਅਸੀਂ ਇਹਨਾਂ ਰਲ ਮਿਲ ਕੇ ਸਾਰੇ ਸਲਾਹ ਕੀਤੀ ਆ ਕਿ ਜੇਕਰ ਇਹ ਟਿਕਟ ਦੀ ਵੰਡ ਸਹੀ ਨਾ ਕੀਤੀ ਗਈ ਤੇ ਅਸੀਂ ਇੱਕ ਆਜ਼ਾਦ ਉਮੀਦਵਾਰ ਖੜਾ ਕਰਾਂਗੇ, ਉਹਨੂੰ ਜਿੱਤ ਕੇ ਆਜ਼ਾਦ ਤੌਰ ਤੇ ਜਿੱਤ ਕੇ ਤੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਠੀਕ ਹੈ, ਹੈਗੇ ਸਾਰੇ ਕਾਂਗਰਸੀ ਵਰਕਰ ਆ, ਸਿਰਫ ਇਹ ਵਿਰੋਧ ਇਸ ਚੀਜ਼ ਦਾ ਕਰ ਰਹੇ ਆ ਕਿ ਜੇ ਟਿਕਟ ਦੀ ਵੰਡ ਸਹੀ ਨਹੀਂ ਹੋਈ।
ਲੱਗਦਾ ਨਹੀਂ ਕਿ ਇਸ ਵੇਲੇ ਪਾਰਟੀ ਜਿਹੜੀ ਹੈ ਵੇਰਕੇ ਵਿੱਚ ਕਾਫੀ ਯਤੀਮਾਂ ਵਾਂਗੂ ਘੁੰਮ ਰਹੀ ਹੈ?
ਬਿਲਕੁਲ ਜੀ, ਜਦੋਂ ਕੋਈ ਸਿਰ ਤੇ ਖਸਮ ਹੀ ਨਹੀਂ ਹੈਗਾ ਤੇ ਪਾਰਟੀ ਦੇ ਇੱਧਰ ਉੱਧਰ ਘੁੰਮਣੇ ਆ ਜੀ, ਫਿਰ ਕੀ ਕਰਨਗੇ? ਕਿਉਂਕਿ ਐਸੇ ਨਾ ਤੇ ਕੋਈ ਦੇ ਵਾਰਡ ਦੇ ਤੇ ਨਾ ਕੋਈ ਹਲਕਾ ਇੰਚਾਰਜ ਹੀ ਆ। ਜੇ ਕੋਈ ਹਲਕਾ ਇੰਚਾਰਜ ਆਇਆ ਤੇ ਜਿਹੜੀ ਕਾਂਗਰਸ ਕਮੇ ਵਾਰਡ ਨੰਬਰ ਉੱਨੀ ਦੀ ਕਾਂਗਰਸ ਕਮੇਟੀ ਵੇਰਕਾ ਉੱਨੀ ਦੀ, ਇਹਨੂੰ ਹਲਕਾ ਇੰਚਾਰਜ ਅਜੇ ਤੱਕ ਕੋਈ ਮਿਲਿਆ ਨਹੀਂ ਕਿ ਕਿਹੜਾ ਬੰਦਾ, ਇਹਨੂੰ ਪਤਾ ਨਹੀਂ ਕਿ ਹਲਕਾ ਇੰਚਾਰਜ ਕਿਹੜਾ ਵਾ। ਜੇ ਬਾਅਦ ਤੇ ਮਿਲਦਾ ਤਾਂ ਪਤਾ ਲੱਗ ਪਿਆ ਹਲਕਾ ਇੰਚਾਰਜ ਹੈਗੇ।
ਤੇ ਬਿਲਕੁਲ ਇਹ ਹੈ ਵੇਰਕੇ ਦੇ ਉਹ ਜੁਝਾਰੂ ਵਰਕਰ ਜਿਹੜੇ ਕਿ ਇਸ ਵੇਲੇ ਕਹਿ ਰਹੇ ਨੇ ਕਿ ਵੇਰਕੇ ਨੂੰ ਹਜੇ ਤੱਕ ਕੋਈ ਵੀ ਮੋਢੀ ਨਹੀਂ ਮਿਲਿਆ, ਕੋਈ ਵੀ ਹਲਕਾ ਇੰਚਾਰਜ ਨਹੀਂ ਮਿਲਿਆ, ਜਿਸ ਕਰਕੇ ਇਹ ਸਹੀ ਰਸਤੇ ਤੇ ਪਾਰਟੀ ਜਾ ਸਕੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੇਰਕੇ ਤੋਂ ਹੁਣ ਉਮੀ- ਅ, ਆਜ਼ਾਦ ਉਮੀਦਵਾਰ ਖੜਾ ਕੀਤਾ ਜਾਂਦਾ ਹੈ ਜਾਂ ਫਿਰ ਪਾਰਟੀ ਇਸ ਸੀਟ ਦੇ ਉੱਤੇ ਸੋਧ ਕਰੇਗੀ। ਕੈਮਰਾਮੈਨ ਗੁਰਦੇਵ ਦੇ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।